ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Pendu Maa Putt channel ਤੇ ਤੁਹਾਡਾ ਸਵਾਗਤ ਆ ਜੀ। ਤੇ ਆਪਣਾ ਇੱਕ ਹੋਰ ਨਵਾਂ ਵਲੌਗ। ਸ਼ਾਮ ਦਾ ਟਾਈਮ ਆ ਤੇ ਆਪਾਂ ਆ ਗਏ ਖੂਹ ਤੇ। ਤੇ ਇਹ ਆ ਜੀ ਆਪਣੀ ਕਾਓ। ਇਹਦਾ ਨਾਮ ਪਤਾ ਕੀ ਰੱਖਿਆ ਅਸੀਂ? ਮਨੀ ਦੀ ਨਾਨੀ ਦੱਸ ਕੇ ਗਈ ਨਾਮ, ਕਹਿੰਦੀ ਤੁਸੀਂ ਆਪਣੀ ਗਾਂ ਦਾ ਕੋਈ ਨਾਮ ਵੀ ਰੱਖੋ। ਤੇ ਇਹਦਾ ਨਾਮ ਅਸੀਂ ਰੱਖਿਆ ਮੰਗੋ। ਮੰਗੋ ਨਾਮ ਅਸੀਂ ਤਾਂ ਰੱਖਿਆ ਕਿਉਂਕਿ ਜਿੱਦਾਂ ਦੀ ਮੰਗ ਮੰਗੀ ਸੀ ਉੱਦਾਂ ਦੀ ਸਾਨੂੰ ਗਾਂ ਮਿਲੀ, ਠੰਡੀ, ਮਤਲਬ ਜਿੱਦਾਂ ਦੀ ਸੋਚਿਆ ਸੀ ਉੱਦਾਂ ਦੀ ਆ। ਤੇ ਇਸ ਕਰਕੇ ਆਪਾਂ ਇਹਦਾ ਨਾਂ ਰੱਖ ਦਿੱਤਾ ਮੰਗੋ। ਮੰਗੋ, ਖਾ ਲਾ, ਉੱਠ ਹੁਣ, ਧਾਰ ਕੱਢੀਏ, ਉੱਠ ਜਾ। ਹੈਂ, ਮਤਲਬ ਆਪਣੀ ਮਰਜ਼ੀ ਨਾਲ ਉੱਠਦੀ ਆ, ਮਜਾਜ ਨਾਲ।
ਉਹ ਚੱਕ ਕੇ ਦੋ ਕਿ ਚੱਕਣ ਦਾ ਹੀ ਆ।
ਚੱਕ ਕੇ ਉੱਠ ਕੇ ਖਾਊਗੀ, ਦੇ ਲਾ ਉਹਨੂੰ ਉੱਠਣਾ।
9 ਵਜੇ ਸਵੇਰ ਨੂੰ।
ਖਾ ਲਾ, ਖਾ ਲਾ। ਸਵੇਰ ਨੂੰ ਕਹਿੰਦੇ ਥੋੜੀ।
ਹਾਂ, 9 ਕੁ ਵਜੇ ਕਹਿੰਦਾ ਆ ਜੀ। ਪੱਠੇ ਖਾਦੇ।
ਉਧਰ ਉਹ ਦੇਖੋ ਇਹਦਾ ਬੱਚਾ।
ਇਹ ਮੈਂ ਦੁਪਹਿਰੇ ਫੇਰ ਪਾਏ ਸੀ, ਥੋੜੇ ਖਾਦੇ ਵਿੱਚੋਂ।
ਰੱਜੀ ਆ ਤਾਂ ਹੀ ਬੈਠੀ ਹੋਈ ਆ।
ਹਾਂ।
ਇਹਦਾ ਨਾਮ ਅਸੀਂ ਬੁੱਧੂ ਰੱਖਿਆ, ਬੁੱਧੂ, ਕਿਉਂਕਿ ਕਿਉਂਕਿ ਇਹ ਬੁੱਧਵਾਰ ਪੈਦਾ ਹੋਇਆ, ਇਸ ਕਰਕੇ ਇਹਦਾ ਨਾਮ ਬੁੱਧੂ ਰੱਖ ਦਿੱਤਾ ਆਪਾਂ।
ਜੀਭਾਂ ਕੱਢਣ ਲੱਗ ਪਿਆ ਇਹਨੂੰ।
ਲੈ ਮਨੀ, ਪੱਠੇ ਸੁੱਟੀਏ, ਲਾ ਦੋ।
ਅੱਜ ਮਨੀ ਨੇ ਪੱਠੇ ਵੱਢ ਲਏ ਟਾਈਮ ਨਾਲ ਹੀ। ਬੱਦਲ ਬਹੁਤ ਹੋਇਆ ਸੀਗਾ, ਮਨਵੀਰ ਨੂੰ ਇਹ ਸੀ ਕਿ ਮੀਂਹ ਨਾ ਆ ਜਾਵੇ।
ਆ ਪਏ ਪੱਠੇ ਕਿਸੇ ਪੱਲੀ 'ਚ ਪਾ ਕੇ ਇੱਧਰ ਰੱਖ ਲਾ, ਰਾਤ ਨੂੰ ਪਾ ਦੇਣੀ ਨਾ।
ਆ ਛੋਟੀ ਪੱਲੀ ਚ ਪਾ ਲੈਨੇ ਆ।
ਲੈ ਤੂੰ ਇਹ ਕੰਮ ਆ ਗੋਂਗਲੂ, ਜਦੋਂ ਛੋਟੇ ਹੁੰਦੇ ਸੀ ਨਾ ਗੋਂਗਲੂ,
ਹੈਂ?
ਸ਼ਲਗਮ ਗੋਂਗਲੂ,
ਆਹੋ।
ਜੋ ਛੋਟੇ ਹੁੰਦੇ ਸੀ ਇੱਦਾਂ ਹੀ ਖੇਤਾਂ 'ਚ ਜਾਣਾ, ਦੋ ਦੋ ਤਿੰਨ ਤਿੰਨ ਉੱਦਾਂ ਹੀ ਖਾਣੇ।
ਉਦੋਂ ਮਿੱਠੇ ਮਿੱਠੇ ਵੀ ਹੁੰਦੇ ਸੀ, ਹੁਣ ਮਿਠਾਸ ਹੈ ਨਹੀਂ।
ਮਿੱਠੇ ਹੁੰਦੇ ਆਹ, ਮਿੱਠੇ ਆ, ਚਿੱਟੇ ਮਿੱਠੇ ਆ, ਜਿਹੜੇ ਪੀਲੇ ਪੰਨ ਤੇ ਆ ਉਹ ਨਹੀਂ ਮਿੱਠੇ।
ਹਾਂ। ਮੂਲੀਆਂ ਵੀ ਉਦਾਂ ਹੀ ਖਾ ਜਾਂਦੇ ਹੁੰਦੇ ਸੀਗੇ।
ਇਹਨੂੰ ਕਿਸੇ ਦਿਨ ਨਵਾਈਏ।
ਇਹਨੂੰ ਕੱਲ੍ਹ ਨੂੰ ਨਵਾਵਾਂਗੇ ਹੁਣ, ਟਾਈਮ ਹੀ ਨਹੀਂ ਲੱਗਾ ਇਹਨੂੰ ਨਵਾਉਣ ਦਾ। ਉਹ ਬੁੱਧੂ ਦੇਖਿਓ, ਹਰੀ ਜੀਭ ਦਿਖਾਈ ਗਾਂ ਨੂੰ।
ਕਿਹਨੂੰ ਨਵਾਉਣਾ? ਕਿਹਨੂੰ ਨਵਾਉਣਾ?
ਲੱਗ ਗਈ ਭੁੱਖ ਇਹਨੂੰ।
ਕੈਂਡੀ ਦੇ ਦਿੱਤੀ ਆ, ਪਰ ਮੈਨੂੰ ਆ ਬੱਚਾ ਇੱਦਾਂ ਲੱਗੀ ਜਾਊ, ਇਹਦੇ ਨੂੰ ਵੀ ਟੱਪਦੀ ਹੁੰਦੀ ਸੀ ਕੈਂਡੀ, ਹੈ ਨਾ?
ਹੂੰ।
ਹਨਾ?
ਹੂੰ।
ਇੱਦਾਂ ਲੱਗਦਾ ਜਿੱਦਾਂ ਕੈਂਡੀ ਹੁੰਦੀ ਆ। ਚਲੋ।
ਚੋਣ ਤੋਂ ਬਾਅਦ ਗਰਮੀ ਤੇ ਦੇਖਦੀ ਰਹਿੰਦੀ ਵੈਸੇ ਉਹ।
ਚੱਲ ਠੀਕ ਹੈ। ਪਤਾ ਲੱਗ ਗਿਆ ਤੈਨੂੰ ਕਿੰਨੀ ਕਿੰਨੀ ਪਾਉਣੀ ਹੈ ਨਾ?
ਮੈਂ ਸਾਰਾ ਡਾਕਟਰ ਤੋਂ ਪੁੱਛ ਕੇ ਆਇਆ ਸੀਗਾ।
ਨਹੀਂ, ਤੋਲਣੀ ਤਾਂ ਨਹੀਂ ਪੈਂਦੀ ਤੈਨੂੰ?
ਨਹੀਂ, ਉਹ ਜਿਹੜਾ ਕੱਪ ਹੈ ਉਹ ਪੂਰਾ ਉੱਪਰ ਟੀਸੀ ਨਾ ਕੱਢੀਏ ਨਾ ਤੇ ਪੂਰੀ ਉਹ 1 ਕਿੱਲੋ ਹੀ ਆ।
ਹਾਂ। ਸਹੀ ਹੈ। ਇੱਕ ਚਮਚਾ ਉਹਦਾ।
ਹੂੰ।
ਬਾਪੂ ਪਤਾ ਨਹੀਂ ਕਿੱਥੇ ਚਲ ਗਿਆ ਸਰੀਏ ਲੈ ਕੇ।
ਸਰੀਏ ਤਾਂ ਕੱਚੇ ਅੰਦਰ ਰੱਖ ਗਏ।
ਕਰਦਾ।
ਅਸੀਂ ਮਨਵੀਰ ਦਾ ਸੋਚਦੇ ਸੀ ਅਸੀਂ ਇਹਨੂੰ ਬਾਹਰ ਭੇਜ ਦਈਏ।
ਬਾਹਰ ਮੈਂ ਜਾਣਾ ਨਹੀਂ।
ਹੈਂ, ਅਸੀਂ ਬਾਹਰ ਭੇਜ ਦਈਏ, ਮਤਲਬ ਅਸੀਂ 2 ਨੰਬਰ 'ਚ ਨਹੀਂ ਸੀ ਭੇਜਣਾ। ਜੇ ਭੇਜਦੇ ਵੀ ਬਾਈ ਚਾਂਸ, ਇਹਨੂੰ ਅਸੀਂ ਵਰਕ ਵੀਜ਼ੇ 'ਤੇ ਭੇਜਣਾ ਸੀ,
ਉਹ ਬਾਪੂ ਕੀਲਾ ਵੱਢ ਕੇ ਲਿਆਇਆ, ਪਤਾ ਨਹੀਂ ਕਿਹੜਾ।
ਕਿਉਂਕਿ ਮਨਵੀਰ ਦੇ ਡੈਡੀ ਦੇ ਉੱਧਰ ਜਾਣ ਪਛਾਣ ਹੈਗੀ, ਵਰਕ ਵੀਜ਼ੇ 'ਤੇ ਕੱਢਣਾ ਸੀ।
ਇਹ ਤਾਂ ਤੂੰ ਹਿਸਾਬ ਦੀ ਹੋਈ ਗੱਲ ਚਾਬਰਾਂ ਨਹੀਂ ਹੋਣੀ, ਜੇ ਤਾਂ ਵੀ ਜ਼ਿਆਦਾ ਫੇਰ ਲਾ ਲਵਾਂਗੇ।
ਤੇ ਜਿਹੜਾ ਵਰਕ ਵੀਜ਼ਾ ਮਿਲਦਾ ਸੀ, ਉਹ ਪਤਾ ਕਿਹਦਾ ਮਿਲਦਾ ਸੀ? ਫਾਰਮ ਦਾ, ਗਾਵਾਂ ਦੇ ਫਾਰਮ ਦਾ।
ਆਹੋ, ਦੇਖ ਲਓ।
ਤਾਂ ਅਸੀਂ ਸੋਚਿਆ ਗਾਵਾਂ ਦੇ ਫਾਰਮ 'ਤੇ ਕੰਮ ਕਰਨਾ ਤੇ ਕਿਸੇ ਦੇ ਅੰਡਰ ਜਾ ਕੇ ਕਰਨ ਨਾਲੋਂ ਚੰਗਾ ਨਹੀਂ ਆਪਾਂ ਗਾਂ ਹੀ ਆਪਣੀ ਲੈ ਲਈਏ। 9-10 ਲੱਖ ਰੁਪਈਆ ਲਾ ਕੇ ਇਹਨੂੰ ਭੇਜਾਂਗੇ ਵੀ ਤਾਂ ਫਿਰ ਇੱਕ ਅੱਖਾਂ ਤੋਂ ਵੀ ਓਹਲੇ। ਜ਼ਰੂਰੀ ਥੋੜ੍ਹੀ ਜ਼ਿਆਦਾ ਹੀ ਪੈਸਾ ਦੇਖੀ ਜਾਣਾ, ਬੱਚੇ ਨੂੰ ਵੀ ਦੇਖਣਾ ਪੈਂਦਾ। ਤਾਂ ਸੋ ਆਪਾਂ ਕਿਹਾ ਹਜੇ ਛੋਟਾ ਹੀ, ਇੱਕ ਗਾਂ ਤੋਂ ਸ਼ੁਰੂ ਕਰਦੇ ਹਾਂ, ਫਿਰ ਗਾਂ ਦੀ ਗਾਂ ਹੋਰ ਲੈ ਲਾਂਗੇ। ਬਾਹਰ ਵੀ ਮਨੀ ਇਹੀ ਕੰਮ ਕਰਨਾ ਸੀ। ਮੈਂ ਕਿਹਾ ਬਾਹਰ ਵੀ ਆਹੀ ਕੰਮ ਕਰਨਾ ਸੀ, ਮਤਲਬ ਕਿ ਭਾਰੀ ਭਾਰੀ ਭਾਰੀ।
ਭਾਰੀ ਮਸ਼ੀਨ ਚੱਲ ਰੁੱਗ ਭਾਰਾ ਹੈ।
ਹੈਲੋ ਹੈਲੋ ਬੁੱਧੂ, ਓ ਬੁੱਧੂ, ਹੈਲੋ ਹੈਲੋ। ਇਹਦੇ ਮੱਥੇ ਤੇ ਇਦਾਂ ਜਿੱਦਾਂ ਹਾਰਟ ਬਣਿਆ ਹੁੰਦਾ, ਹਾਰਟ ਬਣਿਆ ਹੋਇਆ ਮੱਥੇ ਤੇ। ਹੈਲੋ ਬੁੱਧੂ, ਹੁਣ ਪੱਠੇ ਖਾਇਆ ਕਰ, ਪੱਠੇ ਖਾਇਆ ਕਰ, ਹੁਣ ਪੱਠੇ ਪੱਠੇ ਖਾਇਆ ਕਰ, ਪੱਠੇ ਦਿੰਨੇ ਆ ਦੁੱਧੂ ਤੈਨੂੰ, ਰੁਕ ਜਾ।
ਅੱਜ ਫੇਰ ਜ਼ਿਆਦਾ ਵੱਡੇ।
ਦੇਖੋ ਦੇਖੋ, ਬਹੁਤ ਚੁਸਤ ਹੁੰਦੇ ਉਹ।
ਉਦਾਂ ਵੀ ਡੇਢ ਪਈ।
ਵੱਛੇ ਹੋ ਗਏ, ਵੱਛੀਆਂ, ਕੱਟੇ, ਕੱਟੀਆਂ।
ਨਹੀਂ, ਮੈਂ ਕਿੰਨੇ ਗਲੇ।
ਹਾਂ, ਜ਼ਿਆਦਾ ਹੀ ਹੋਆ ਨਾ ਕਰਦੀ।
ਚੋਣੀ ਬਸ ਆ ਜਾ। ਮਣੀ ਜ਼ਿਆਦਾ ਬਹਿ ਜਾ।
ਬਸ ਮਨੀ।
ਇੱਥੇ ਵੀ ਰੱਖ ਲਈ ਲਾਇਆ।
ਦੇਸੀ ਦੀਵਾ, ਇੱਕ ਮਿੰਟ। ਇਹ ਮਨੀ ਦੇ ਬਾਬੇ ਨੇ ਬਣਾਇਆ ਦੇਸੀ ਦੀਵਾ, ਕਿਉਂਕਿ ਇੱਥੇ ਇਨਵਰਟਰ ਹੈ ਨਹੀਂ, ਲਾਈਟ ਲੂਈਟ ਚਲੇ ਜਾਵੇ ਤੇ ਫਿਰ ਆਪਾਂ ਦੀਵਾ ਜਗਾ ਸਕਦੇ ਹਾਂ।
ਮੈਂ ਬਾਬੇ ਮੱਥਾ ਟੇਕ ਲਵਾਂ।
ਦੇਖੋ, ਦੇਸੀ ਦੀਵਾ, ਮਿੱਟੀ ਦਾ ਤੇਲ ਹੈ ਨਾ ਵਿੱਚ
ਹਾਂ, ਮਿੱਟੀ ਡੀਜ਼ਲ ਜਿਹਾ ਰੱਖਿਆ ਹੋਇਆ।
ਆ, ਸਰੋਂ ਦਾ ਵੀ ਪਾ ਸਕਦੇ ਉੱਦਾਂ ਦਾ।
ਤੇ ਹੁਣ ਕੁੜੀ ਦਾ ਇੰਤਜ਼ਾਮ ਕੋਈ ਹੈਗਾ?
ਦੇਖ ਲਓ,
ਹੈਗਾ, 9 ਵਜੇ ਜਾਣਾ ਹੈਪੀ ਦੇ ਲੱਦਣ।
ਦੇਸੀ ਦੀਵਾ ਸਾਡੇ ਬਾਪੂ ਨੇ ਬਣਾਇਆ।
ਹੈਪੀ ਤੋਂ ਲੱਦਣ ਜਾਣਾ 9 ਵਜੇ।
ਅੱਛਾ, ਤਾਂ ਮੈਂ ਕਿਹਾ ਉਸ ਹਿਸਾਬ ਨਾਲ ਇੱਥੇ ਖਬਰਾਂ ਖੁਬਰਾਂ ਵੀ ਕੀਤਾ ਕੰਮ।
ਦੇਖਦੇ ਕੋਈ ਨਾ, ਆ ਲੈਣ ਦੋ।